ਮੈਂ ਆਪਣੇ ਸਹਿਯੋਗੀ ਨੂੰ ਜ਼ਰੂਰ ਕਹੂੰਗਾ ਵੀ ਇੱਕ ਵਾਰੀ ਉਧਰ ਵੀ ਇੱਕ ਵਾਰੀ ਕੈਮਰਾ ਘੁਮਾ ਕੇ ਜ਼ਰੂਰ ਦਿਖਾਓ, ਕਿਉਂਕਿ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਇਸ ਨੌਜਵਾਨ ਖਿਡਾਰੀ ਦੇ ਵੱਲੋਂ e ਰਿਕਸ਼ਾ ਤੇ ਉਹ ਚਲਾ ਕੇ ਘਰ ਦਾ ਗੁਜ਼ਾਰਾ ਕੀਤਾ ਜਾਂਦਾ, ਗੁਜ਼ਾਰਾ ਹੋ ਜਾਂਦਾ ਜੀ।
ਮੁਸ਼ਕਿਲ ਨਾਲ ਚੱਲ ਰਿਹਾ ਵੀ ਮੈਂ ਇੱਕ ਸੁੱਕੀਆਂ ਰੋਟੀਆਂ ਖਾ ਕੇ ਸਵੇਰੇ ਇੱਕ ਟਾਈਮ ਪ੍ਰੈਕਟਿਸ ਕਰਕੇ ਨੈਸ਼ਨਲ ਦੇ ਇੰਨੇ ਮਤਲਬ ਮੈਡਲ ਜਿੱਤ ਚੁੱਕਿਆ ਵਾਂ। ਪਰ ਜੇਕਰ ਮੇਰੀ ਜਿਹੜੀ ਆਰਥਿਕ ਸਥਿਤੀ ਬਿਲਕੁਲ ਠੀਕ ਹੋ ਜਾਵੇ, ਘਰ ਦੀ ਹਾਲਤ ਠੀਕ ਹੋ ਜਾਵੇ, ਤਾਂ ਮੈਂ ਬਹੁਤ ਜਲਦੀ ਮਤਲਬ ਇਕੱਲੇ ਨੈਸ਼ਨਲ ਇੰਟਰਨੈਸ਼ਨਲ ਨਹੀਂ, ਮੈਂ ਵਰਲਡ ਦੇ ਵਿੱਚ ਜਿਹੜਾ ਮਾਸਟਰ ਐਥਲੈਟਿਕਸ ਦੇ ਵਿੱਚ ਆਪਣਾ ਨਾਮ ਕਰਨਾ ਚਾਹੁੰਦਾ ਵਾਂ ਅਤੇ ਉਹ ਮੈਂ ਕਰ ਵੀ ਦਊਂਗਾ। ਉਹ ਮਤਲਬ ਗੋਲਡ ਵੀ ਮਥੂਟ ਵਾਲਿਆਂ ਦੇ ਕੇ ਉਹ ਨੈਸ਼ਨਲ ਖੇਡ ਚੁੱਕਿਆ ਮੈਂ, ਹਲੇ ਉਹਨਾਂ ਦਾ ਵੀ ਮਥੂਟ ਵਾਲਿਆਂ ਦੇ ਵੀ ਕਿਸ਼ਤਾਂ ਚੱਲ ਰਹੀਆਂ ਨੇ ਜੀ।
ਫਿਰ ਤਾਂ ਕਰਜ਼ੇ 'ਚ ਡੁੱਬ ਗਏ ਜੀ। ਖੇਡਾਂ ਨੇ ਤੁਹਾਨੂੰ ਦਿੱਤਾ ਕੁਛ ਨਹੀਂ ਤੇ ਤੁਸੀਂ ਤਾਂ ਫਿਰ ਕਰਜ਼ੇ ਦੀ ਪੰਡ ਸਿਰ 'ਤੇ ਚੱਕੀ ਫਿਰਦੇ ਹੋ।
ਹੁਣ ਦੁੱਖ ਤਾਂ ਜੀ ਬਹੁਤ ਹੁੰਦਾ ਵਾ, ਮਤਲਬ ਉੱਥੇ ਕਰ ਵੀ ਕੀ ਸਕਦੇ ਹਾਂ, ਉੱਥੇ ਫਿਰ ਐਂ ਵੀ ਕੁਦਰਤ 'ਤੇ ਛੱਡ ਦਈਦਾ ਸਭ ਕੁਛ ਵੀ ਹਾਂ ਵੀ ਪਰਮਾਤਮਾ ਜੋ ਕਰੂਗਾ ਚੰਗੇ ਲਈ ਕਰੂਗਾ ਜੀ। ਤਕਰੀਬਨ ਫਿਨਲੈਂਡ ਮਨ ਸੀਗਾ ਵੀ ਹਾਂ ਉੱਥੇ ਮਤਲਬ ਤੇ ਤਕਰੀਬਨ 15-18 ਕੰਟਰੀਆਂ ਦੇ ਇੰਟਰਨੈਸ਼ਨਲ ਹੋ ਰਹੀ ਸੀਗੀ, ਖਰਚੇ ਹੀ ਨਹੀਂ ਪੂਰੇ ਹੋ ਰਹੇ, 4 ਲੱਖ ਰੁਪਈਆ ਖਰਚਾ ਸੀਗਾ। ਇਸ ਕਰਕੇ ਫਿਰ ਮਨ ਉਦਾਸ ਹੋ ਜਾਂਦਾ ਵੀ ਚਲੋ ਜਦੋਂ
ਭਾਵੇਂ ਸਰਕਾਰਾਂ ਨੇ ਤੁਹਾਡੀ ਸੁਣੀ ਨਹੀਂ ਜਾਂ ਕਹਿ ਲਈਏ ਤੁਹਾਨੂੰ ਅਣਗੌਲਿਆ ਕੀਤਾ, ਤੇ ਹੁਣ ਤੁਹਾਡੀ ਕੀ ਪਲੈਨਿੰਗ ਹੈ, ਕੀ ਫਿਊਚਰ ਪਲੈਨਿੰਗ ਹੈ? ਸਰਕਾਰ ਦੀ ਝੋਲੀ ਕੋਈ ਹੋਰ ਮੈਡਲ ਪਾਉਣ ਦੀ ਸਲਾਹ ਹੈਗੀ, ਮਨ ਬਣਾਇਆ ਹੋਇਆ ਹੁਣ?
ਪਿਆਰ ਕਰਦੀ ਹੈਗੀ ਖਿਡਾਰੀਆਂ ਨੂੰ।
ਥਾਪੜਾ ਤੁਹਾਨੂੰ ਵੀ ਬਹੁਤ ਵਾਰੀ ਕਹਿੰਦੇ ਵੀ ਮੌਜੂਦਾ MLA ਸਾਹਿਬ ਨੇ, ਉਹਨਾਂ ਨੇ ਥਾਪੜਾ ਬਹੁਤ ਵਾਰੀ ਦਿੱਤਾ ਵੀ Ram Lal ਮੈਂ ਤੇਰੇ ਨਾਲ ਆ ਤੇ ਤੈਨੂੰ ਸਨਮਾਨਿਤ ਵੀ ਕਰਾਂਗੇ। ਕਿੰਨੀ ਕੁ ਵਾਰੀ ਸਨਮਾਨਿਤ ਕਰਤਾ ਜੀ ਤੁਹਾਨੂੰ ਫਿਰ?
ਸਾਡੇ ਆਲੇ ਦੁਆਲੇ ਤਾਂ ਟਰੈਕ ਕਿਤੇ ਵੀ ਬਣਿਆ ਨਹੀਂ ਹੋਇਆ ਹੈਗਾ ਅਤੇ ਮੇਰਾ ਸੜਕ ਨੂੰ ਇਹ ਮਤਲਬ ਟਰੈਕ ਬਣਾਇਆ ਹੋਇਆ। ਦੇਖੋ, ਜੋ ਵੀ ਖਿਡਾਰੀ ਆ, ਜਿਹੜੀ ਪੰਜਾਬ ਸਰਕਾਰ ਆ ਚਾਹੇ ਭਾਰਤ ਸਰਕਾਰ ਆ, ਉਹ ਖਿਡਾਰੀਆਂ ਨੂੰ ਓਲੰਪਿਕ ਤੋਂ ਬਾਅਦ ਜਾ ਕੇ ਚੱਕਦੀ ਆ ਜੀ, ਪਹਿਲਾਂ ਕਿਉਂ ਨਹੀਂ ਚੱਕਦੇ ਹੈਗੇ? ਅਤੇ ਇਹ ਸਰਕਾਰ ਨੂੰ ਚਾਹੀਦਾ ਵੀ ਹੁਣ ਤੋਂ ਖਿਡਾਰੀਆਂ ਦੀ ਚੋਣ ਕਰੇ, ਜਿਹੜਾ ਗਾਹਾਂ ਵਾਲਾ ਓਲੰਪਿਕ ਆਉਣਾ ਵਾ, 2028 ਦਾ ਓਲੰਪਿਕ ਆਉਣਾ ਵਾ, ਅਤੇ ਉਸ ਤੋਂ ਪਹਿਲਾਂ ਕਿਉਂ ਨਹੀਂ ਉਹ ਤਿਆਰ ਕਰਦੀ ਹੈਗੀ ਖਿਡਾਰੀਆਂ ਨੂੰ? ਸਪੋਰਟ ਜਿਹੜੇ ਪਿੰਡ ਦੇ ਨੌਜਵਾਨ ਨੇ, ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਵਧੀਆ, ਅਤੇ ਕਹਿੰਦੇ ਨੇ ਵੀ ਹਾਂ, ਜੋ ਵੀ ਜਦੋਂ ਵੀ ਤੈਂ ਕਿਤੇ ਟੂਰਨਾਮੈਂਟ ਲਾਉਣਾ ਤਾਂ ਵੀ ਮਤਲਬ ਸਾਨੂੰ ਦੱਸੋ, ਹੈ ਨਾ। ਅਤੇ ਜਿਹੜਾ ਮਤਲਬ ਅੜਿੱਕੇ ਦੀ ਗੱਲ ਕਰੀਏ ਤਾਂ ਅੜਿੱਕੇ ਵੀ ਕੋਈ ਅੱਜ ਤੱਕ ਕੋਈ ਬਾਂਹ ਫੜਨ ਵਾਲਾ ਹੀ ਨਹੀਂ ਮਿਲਿਆ ਹੈਗਾ।
ਸਤਿ ਸ਼੍ਰੀ ਅਕਾਲ, PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੰਜਾਬ ਗੁਰੂਆਂ ਪੀਰਾਂ ਤੇ ਫਕੀਰਾਂ ਦੀ ਧਰਤੀ ਹੈ। ਪੰਜਾਬ ਦੇ ਜਰੇ ਜਰੇ ਦੇ ਵਿੱਚ ਐਸੀ ਆਬੋ ਹਵਾ ਘੁਲੀ ਹੋਈ ਹੈ ਕਿ ਇੱਥੇ ਦਾ ਹਰ ਵਸਿੰਦਾ ਜਿਹੜਾ ਉਹ ਸਿਹਤ ਪੱਖੋਂ ਪੂਰਾ ਤੰਦਰੁਸਤ ਹੁੰਦਾ ਹੈ। ਤੇ ਪੰਜਾਬ ਦੇ ਵਿੱਚ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲੇ ਕੁਝ ਅਜਿਹੇ ਵਿਅਕਤੀ ਵੀ ਹੁੰਦੇ ਨੇ ਕਿ ਜਿਨ੍ਹਾਂ ਦੀ ਮਾਨਸਿਕਤਾ ਹੁੰਦੀ ਹੈ ਵੀ ਅਸੀਂ ਆਪਣੇ ਦੇਸ਼ ਦਾ ਨਾਮ, ਆਪਣੇ ਰਾਜ ਦਾ ਨਾਮ ਹੈ ਜਿਹੜਾ ਉਹ ਅਰਸ਼ਾਂ ਤੱਕ ਚਮਕਾਉਣਾ ਹੁੰਦਾ ਹੈ। ਤੇ ਅੱਜ ਸਾਡੇ ਦਰਮਿਆਨ ਇੱਕ ਅਜਿਹਾ ਖਿਡਾਰੀ ਮੌਜੂਦ ਹੈ ਜਿਸ ਨੇ ਪੰਜਾਬ ਦਾ ਤਾਂ ਕੀ ਪੂਰੇ ਭਾਰਤ ਦਾ ਜਿਹੜਾ ਸਿਰ ਹੈ ਉਹ ਫਖਰ ਨਾਲ ਉੱਚਾ ਕਰ ਦਿੱਤਾ ਸੀ। ਤਕਰੀਬਨ 20 ਤੋਂ 22 ਵਾਰ ਜਿਹੜਾ ਨੈਸ਼ਨਲ ਖੇਡ ਚੁੱਕਿਆ ਇਹ ਖਿਡਾਰੀ, 15 ਤੋਂ 17 ਵਾਰੀ ਇਹ ਖਿਡਾਰੀ ਹੈ ਜਿਹੜਾ ਗੋਲਡ ਮੈਡਲਿਸਟ ਵੀ ਰਹਿ ਚੁੱਕਿਆ ਹੈ ਤੇ ਪੰਜਾਬ ਦਾ ਨਾਂ ਤਾਂ ਇਸਨੇ ਚਮਕਾ ਹੀ ਦਿੱਤਾ। ਤੇ ਆਓ ਫਿਰ ਗੱਲਬਾਤ ਕਰਦੇ ਹਾਂ। ਸਾਡੇ ਦਰਮਿਆਨ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ Ram Lal ਜੀ। Ram Lal ਜੀ, ਤੁਹਾਡਾ ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਪ੍ਰਕਾਸ਼ ਜੀ, ਹੋਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਆ ਕੇ ਸਾਨੂੰ ਨਿਮਾਣੇ ਨੂੰ ਮਾਣ ਬਖਸ਼ਿਆ ਜੀ।
ਅੱਛਾ, ਹੋਰ ਸਿਹਤ ਪੱਖੋਂ ਠੀਕ ਠਾਕ ਹੋ ਜੀ? ਵਧੀਆ ਹਾਲ ਚਾਲ ਨੇ?
ਹਾਂਜੀ, ਪਰਮਾਤਮਾ ਦੀ ਕਿਰਪਾ ਜੀ, ਬਹੁਤ ਵਧੀਆ ਸਿਹਤ ਹੈ ਜੀ, ਠੀਕ ਹੈ।
ਤੇ ਤੁਹਾਡੇ ਬਾਰੇ ਬਹੁਤ ਸੁਣਿਆ ਸੀ ਵੀ ਤੁਸੀਂ, ਤੁਹਾਡੇ ਦੋਸਤ ਵੀ ਦੱਸਦੇ ਨੇ ਅਸਲ ਦੇ ਵਿੱਚ ਕਿ ਤੁਸੀਂ ਸਾਡੇ ਪਿੰਡ ਦੇ ਮਿਲਖਾ ਸਿੰਘ ਹੋ, ਤੇ ਕੀ ਗੱਲ ਸੱਚ ਹੈ ਜੀ? ਕਿਉਂਕਿ ਅਸੀਂ ਤਾਂ ਦੂਸਰੇ ਮਿਲਖਾ ਸਿੰਘ ਹੀ ਦੇਖੇ ਵੀ ਨੇ ਤੇ ਸੁਣੇ ਵੀ ਨੇ, ਪਰ ਤੁਹਾਡੇ ਪਿੰਡ ਵਿੱਚ ਪਹੁੰਚਣ ਤੇ ਪਤਾ ਲੱਗਿਆ ਵੀ ਸਾਡੇ ਪਿੰਡ ਦੇ ਮਿਲਖਾ ਸਿੰਘ ਦੇ ਨਾਂ ਵਜੋਂ ਜਾਣੇ ਜਾਂਦੇ Ram Lal.
ਹਾਂਜੀ, ਚਲੋ ਦੂਜੇ ਮਿਲਖਾ ਸਿੰਘ ਤਾਂ ਇੱਕ ਬਹੁਤ ਜ਼ਿਆਦਾ ਮਹਾਨ athlete ਹੋਏ ਨੇ ਉਹ, ਉਹਨਾਂ ਨੇ ਓਲੰਪਿਕ ਦੇ ਵਿੱਚ ਵੀ ਮਤਲਬ ਬਹੁਤ ਮੱਲਾਂ ਮਾਰੀਆਂ ਨੇ ਅਤੇ ਉਹਨਾਂ ਨੂੰ ਮੈਂ ਪ੍ਰਣਾਮ ਕਰਦਾ ਜੀ। ਅਤੇ ਇੱਕ ਦੋ ਵਾਰੀ ਉਹਨਾਂ ਨੂੰ ਸਾਡਾ ਮਿਲਣ ਦਾ ਵੀ ਸੁਭਾਗ ਪ੍ਰਾਪਤ ਹੋਇਆ ਸੀਗਾ ਅਤੇ ਵਧੀਆ ਸੀਗੇ। ਅਤੇ ਚਲੋ ਐਥਲੈਟਿਕਸ ਦੀ ਪ੍ਰੈਕਟਿਸ ਮੈਂ ਮਤਲਬ ਸ਼ੁਰੂ ਤੋਂ ਹੀ ਕਰਨ ਲੱਗ ਗਿਆ ਸੀਗਾ ਜੀ। ਹਾਂਜੀ।
ਤੇ ਕਿੱਥੋਂ ਪ੍ਰੇਰਿਤ ਹੋਏ ਐਥਲੈਟਿਕਸ ਦੇ ਪ੍ਰਤੀ? ਕਿਉਂਕਿ ਅਕਸਰ ਕਿਹਾ ਜਾਂਦਾ ਹੈ ਤੇ ਜਿਸ ਨਾਲ ਵੀ ਗੱਲਬਾਤ ਕਰੇ, ਮੈਨੂੰ ਬਚਪਨ ਤੋਂ ਸ਼ੌਕ ਸੀ, ਪਰ ਕਿਤੇ ਨਾ ਕਿਤੇ ਤੁਹਾਡੀ ਕਹਾਣੀ ਹੈ ਜਿਹੜੀ ਮੈਨੂੰ ਉਹਨਾਂ ਤੋਂ ਥੋੜ੍ਹੀ ਅਲੱਗ ਜਾਪਦੀ ਹੈ।
ਦੇਖੋ, ਐਥਲੈਟਿਕਸ ਬਾਰੇ ਤਾਂ ਮੈਨੂੰ ਪਹਿਲਾਂ ਪਤਾ ਵੀ ਨਹੀਂ ਸੀਗਾ ਵੀ ਐਥਲੈਟਿਕਸ ਕੀ ਹੁੰਦੀ ਹੈ, athlete ਕੀ ਹੁੰਦਾ ਵਾ।
ਹੂੰ।
ਅਤੇ ਜਦੋਂ ਅਸੀਂ ਬਚਪਨ ਦੇ ਵਿੱਚ ਮੇਰੇ ਦੋਸਤਾਂ ਨਾਲ ਅਸੀਂ ਜ਼ਿਆਦਾਤਰ ਅਸੀਂ ਕਬੱਡੀ ਖੇਡਣ ਜਾਂਦੇ ਹੁੰਦੇ ਸੀਗੇ ਜੀ। ਮਤਲਬ ਹੁਣ ਤੋਂ ਥੋੜ੍ਹਾ ਜਿਹਾ ਕਰੇਜ਼ ਘੱਟ ਗਿਆ ਪੇਂਡੂ ਟੂਰਨਾਮੈਂਟ ਕਰਵਾਉਣ ਦਾ। ਪਹਿਲਾਂ ਬਹੁਤ ਜ਼ਿਆਦਾ ਪੇਂਡੂ ਟੂਰਨਾਮੈਂਟ ਹੁੰਦੇ ਸੀਗੇ। ਇਹ ਤਕਰੀਬਨ ਹੈਗੀ ਆ ਗੱਲ 1998, 99, 2001, 2, 3, 4, 5 ਤੱਕ ਇੱਦਾਂ ਮਤਲਬ ਬਹੁਤ ਜ਼ਿਆਦਾ ਪੇਂਡੂ ਟੂਰਨਾਮੈਂਟ ਕਰਵਾਉਂਦੇ ਸੀਗੇ ਸਾਲ ਦੇ ਵਿੱਚ, ਜਿਵੇਂ ਆਪਾਂ ਕਹਿ ਲਓ ਬਈ ਸਾਡੇ ਇਲਾਕੇ 'ਚ ਹੀ ਆਲੇ ਦੁਆਲੇ 40-50 ਹੋ ਜਾਂਦੇ ਸੀਗੇ ਜੀ, ਵਧੀਆ ਕਰਵਾਉਂਦੇ ਸੀਗੇ।
ਹੂੰ। ਹੂੰ।
ਅਸੀਂ ਕਬੱਡੀ ਖੇਡਣ ਜਾਂਦੇ ਹੁੰਦੇ ਸੀਗੇ ਜੀ। ਅਤੇ ਇੱਥੇ ਸਾਡੇ ਲਾਗਲੇ ਪਿੰਡ ਆ ਉੱਚੀ ਰੱਬੋਂ, ਉੱਥੇ ਕਬੱਡੀ ਖੇਡਦੇ ਸੀਗੇ ਅਤੇ ਸਾਡਾ ਪਹਿਲਾ ਮੈਚ ਅਸੀਂ ਜਿੱਤ ਗਏ ਸੀਗੇ, ਦੂਜਾ ਹਾਰ ਗਏ ਸੀਗੇ ਜੀ।
ਹੂੰ।
ਅਤੇ ਮੈਂ ਅਤੇ ਮੇਰੇ ਫਰੈਂਡ, ਅਤੇ ਚਲੋ ਅਸੀਂ ਜਦ ਇੱਥੇ ਉੱਥੇ ਐਥਲੈਟਿਕਸ ਹੋ ਰਹੀ ਸੀ, ਉੱਥੇ ਜਦ ਮੈਂ ਦੇਖਿਆ ਜਿਹੜੇ ਨੌਜਵਾਨ ਭੱਜਣ ਆਏ ਹੋਏ ਸੀਗੇ, ਉਹਨਾਂ ਨੂੰ ਮੈਂ ਦੇਖਿਆ ਅਤੇ ਮੈਨੂੰ ਲੱਗਿਆ ਮੈਂ ਕਿਹਾ ਵੀ ਗੇਮ ਬਹੁਤ ਵਧੀਆ ਵੀ ਜਿਹੜਾ ਇਕੱਲਾ ਬੰਦਾ ਕਰ ਸਕਦਾ ਇਹਨੂੰ।
ਹੂੰ।
ਅਤੇ ਮੈਂ ਆਪਣੇ ਦੋਸਤਾਂ ਨੂੰ ਕਿਹਾ ਅਤੇ ਉਹਨਾਂ ਨੂੰ ਕਿਹਾ ਮੈਂ ਵੀ ਮੈਂ ਐਥਲੈਟਿਕਸ ਕਰਿਆ ਕਰੂੰਗਾ ਯਾਰ, ਵੀ ਮੈਨੂੰ ਵੀ ਕਬੱਡੀ ਦੇ ਵਿੱਚ ਰੁਚੀ ਘੱਟ ਆ। ਕਹਿੰਦੇ ਉਹ ਨਹੀਂ ਵੀ ਇਹ ਜਿਹੜੀ ਐਥਲੈਟਿਕਸ ਆ ਇਹ ਬਹੁਤ ਔਖੀ ਆ, ਵੀ ਇਹ ਤੂੰ ਨਹੀਂ ਕਰ ਸਕਦਾ ਹੈਗਾ, ਵੀ ਇਹ ਤੇਰੇ ਵੱਸ ਦੀ ਗੱਲ ਨਹੀਂ। ਮੈਂ ਕਿਹਾ ਵੀ ਚਲੋ ਤੁਹਾਨੂੰ ਪਤਾ ਵੀ ਮਜ਼ਾਕ ਕਰਨ ਲੱਗ ਜਾਂਦੇ ਨੇ, ਉਹ ਉਮਰ ਹੀ ਇਹੋ ਜਿਹੀ ਹੁੰਦੀ ਆ ਨਾ ਚਾਈਲਡਹੁੱਡ ਦੇ ਵਿੱਚ।
ਹੂੰ।
ਅਤੇ ਮੈਨੂੰ ਮਜ਼ਾਕ ਕਰਦੇ ਰਹੇ ਅਤੇ ਮੈਂ ਕਿਹਾ ਵੀ ਨਹੀਂ, ਵੀ ਮੈਂ ਤਾਂ ਐਥਲੈਟਿਕਸ ਹੀ ਕਰੂੰਗਾ। ਚਲੋ ਮੈਂ ਉੱਥੇ ਗੱਲਬਾਤ ਕਰਕੇ ਚਲੋ ਘਰੇ ਆ ਗਏ। ਮੈਂ ਉਸ ਤੋਂ ਦੂਜੇ ਦਿਨ ਹੀ ਆਪਣੀ ਜਿਹੜੀ ਪ੍ਰੈਕਟਿਸ ਐਥਲੈਟਿਕਸ ਦੀ ਸ਼ੁਰੂ ਕਰਤੀ, ਭੱਜਣਾ ਸ਼ੁਰੂ ਕਰਤਾ। ਚਲੋ ਪਹਿਲਾਂ ਤਾਂ ਹੈ ਹੀ ਨਹੀਂ ਸੀ ਗਿਆਨ, ਭੱਜੀ ਭੁੱਜੀ ਗਏ, ਚਲੋ ਭੱਜਦੇ ਰਹੇ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਸਾਡੇ ਲਾਗਲੇ ਮਤਲਬ ਕਸਬਾ ਜਿਹਾ ਪੈਂਦਾ ਮਲੌਦ, ਇੱਥੇ ਪੇਂਡੂ ਟੂਰਨਾਮੈਂਟ ਹੋਇਆ ਸੀਗਾ ਅਤੇ ਇੱਥੇ ਮੈਂ ਕੰਪੀਟੀਸ਼ਨ ਲੜਿਆ।
ਹੂੰ।
ਅਤੇ ਉੱਥੇ ਮੈਂ ਹਾਰ ਗਿਆ ਸੀਗਾ, ਮੇਰਾ ਕੋਈ ਨੰਬਰ ਨਹੀਂ ਪਿਆ ਸੀਗਾ। ਅਤੇ ਚਲੋ ਫਿਰ ਮੇਰੇ ਦੋਸਤਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਬਹੁਤ ਜ਼ਿਆਦਾ, ਵੀ ਦੇਖਿਆ ਵੀ ਹਾਂ ਵੀ ਨਹੀਂ ਤੂੰ ਕਰ ਸਕਦਾ। ਅਤੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ ਵੀ ਤੂੰ ਨਹੀਂ ਕਰ ਸਕਦਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਫਿਰ ਚਲੋ ਆ ਕੇ ਦੇਖਿਆ ਮਾੜਾ ਮੋਟਾ, ਫਿਰ ਪ੍ਰੈਕਟਿਸ ਥੋੜ੍ਹੀ ਵਧਾਤੀ, ਮਿਹਨਤ ਜਾਰੀ ਰੱਖੀ, ਕਰਦੇ ਰਹੇ।
ਮਿਹਨਤ ਜਾਰੀ ਰੱਖੀ।
ਅਤੇ ਜਦੋਂ ਕਰਦੇ ਰਹੇ ਤਾਂ ਇਸ ਤੋਂ ਬਾਅਦ ਆਇਆ ਸੀਗਾ ਆਪਣੇ ਰਾੜਾ ਸਾਹਿਬ ਦੇ ਕੋਲੇ ਕਢਾਣੀ ਖੁਰਦ ਪਿੰਡ ਆ, ਉੱਥੇ ਐਥਲੈਟਿਕ ਦਾ ਕੰਪੀਟੀਸ਼ਨ ਆਇਆ। ਉੱਥੇ ਮੈਂ ਅਤੇ ਮੇਰਾ ਫਰੈਂਡ ਚਿਰਾਗਦੀਨ ਸੋਨੀ ਵੀ ਕਹਿੰਦੇ ਹਾਂ, ਅਤੇ ਬਹੁਤ ਵਧੀਆ ਫਰੈਂਡ ਹੈ ਮੇਰਾ, ਹੁਣ ਵੀ ਚਲੋ ਆਪਣੇ ਫੀਲਡ ਦੇ ਵਿੱਚ ਸਕਸੈਸ ਆ ਉਹ। ਅਤੇ ਮੈਂ ਉਹਨੂੰ ਲੈ ਕੇ ਗਿਆ, ਮੈਂ ਕਿਹਾ ਵੀ ਚਲੋ ਆਪਾਂ ਪੇਂਡੂ ਟੂਰਨਾਮੈਂਟ ਲਾ ਕੇ ਆਉਣਾ ਵਾ ਕਢਾਣੀ ਐਥਲੈਟਿਕਸ ਦਾ। ਉਹ ਕਹਿੰਦਾ ਵੀ ਚਲੋ ਚੱਲਦੇ ਹਾਂ। ਅਸੀਂ ਗਏ ਅਤੇ ਸਾਡਾ ਜਾਂਦੇ ਸਮੇਂ ਸਾਈਕਲ ਚਲਾਉਣ ਪਿੱਛੇ ਰੌਲਾ ਪੈ ਗਿਆ। ਅਤੇ ਉਹ ਕਹਿੰਦਾ ਵੀ, ਮੈਂ ਕਿਹਾ ਵੀ ਤੂੰ ਸਾਈਕਲ ਚਲਾ, ਕਹਿੰਦਾ ਨਹੀਂ ਤੂੰ ਚਲਾ। ਮੈਂ ਕਿਹਾ ਵੀ ਦੇਖ, ਕੰਪੀਟੀਸ਼ਨ ਲੜਨ ਤੋਂ ਬਾਅਦ ਸਾਰੇ ਰਾਹ ਮੈਂ ਲੈ ਕੇ ਆਊਂਗਾ, ਤੂੰ ਜਾਂਦਾ ਹੋਇਆ ਤੂੰ ਲੈ ਕੇ ਜਾਣਾ ਵਾ। ਉਹ ਕਹਿੰਦਾ ਵੀ ਠੀਕ ਆ, ਚਲੋ ਮੈਂ ਲੈ ਕੇ ਜਾਂਦਾ ਵਾਂ। ਅਤੇ ਉਹ ਮੈਂ ਚਲੋ ਉਹਦਾ ਧੰਨਵਾਦ ਕਰਦਾ ਵਾਂ, ਅਤੇ ਉਹ ਸਾਡੇ ਨਾਲ ਯਾਦ ਵੀ ਜੁੜ ਗਈ ਇੱਕ, ਹੈ ਨਾ। ਅਤੇ ਸਾਰੇ ਰਾਹ ਮੈਨੂੰ ਉਹ ਕਢਾਣੀ ਖੁਰਦ ਤੱਕ ਸਾਈਕਲ ਚਲਾ ਕੇ ਬਿਠਾ ਕੇ ਲੈ ਕੇ ਗਿਆ। ਅਤੇ ਚਲੋ ਉੱਥੇ ਵਧੀਆ ਸਿੱਟਾ ਨਿਕਲਿਆ ਅਤੇ ਪਰਮਾਤਮਾ ਦੀ ਕਿਰਪਾ ਨਾਲ ਉੱਥੇ ਮੈਂ 1500 ਮੀਟਰ ਦੇ ਵਿੱਚ ਸੈਕਿੰਡ ਪੋਜੀਸ਼ਨ ਪਾਈ ਸੀਗੀ। ਅਤੇ ਉਸ ਤੋਂ ਬਾਅਦ ਜੋ ਵੀ ਪੇਂਡੂ ਟੂਰਨਾਮੈਂਟ ਸੀ ਲਾਗੇ, ਮਤਲਬ ਚਾਹੇ ਉੱਚੀ ਰੱਬੋਂ, ਭੈਣੀ ਕੰਬੋਆਂ, ਕਟਾਣੀ ਕਲਾਂ, ਜਿੰਨੇ ਵੀ ਪੇਂਡੂ ਟੂਰਨਾਮੈਂਟ ਸੀਗੇ, ਉਸ ਟਾਈਮ ਮੈਂ ਪੇਂਡੂ ਟੂਰਨਾਮੈਂਟ ਤੋਂ ਕਦੇ ਵੀ ਹਾਰਿਆ ਨਹੀਂ ਸੀਗਾ। ਪੇਂਡੂ ਟੂਰਨਾਮੈਂਟ ਦੇ ਵਿੱਚੋਂ ਇੰਨੀਆਂ ਸੀਲਡਾਂ ਇਕੱਠੀਆਂ ਹੋ ਗਈਆਂ ਸੀਗੀਆਂ, ਮੇਰਾ ਜਿਹੜਾ ਕਮਰਾ ਉਹ ਪੂਰਾ ਭਰ ਗਿਆ ਸੀਗਾ ਜੀ।
ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤ ਚੁੱਕੇ ਹੋ, ਕਿੰਨੇ ਸਰਟੀਫਿਕੇਟ ਮਿਲ ਚੁੱਕੇ ਨੇ ਤੁਹਾਨੂੰ? ਕਿਉਂਕਿ ਖਿਡਾਰੀ ਲਈ ਜਿਹੜਾ ਕਹਿ ਲਈਏ ਕਿ ਰੂਹ ਦੀ ਖੁਰਾਕ ਹੁੰਦੀ ਹੈ ਮੈਡਲ, ਕਿਉਂਕਿ ਜਿੱਤ ਦੀ ਖੁਸ਼ੀ ਖਿਡਾਰੀ ਨੂੰ ਹੀ ਪਤਾ ਵੀ ਕੀ ਹੁੰਦੀ ਹੈ, ਉਹ ਦੂਜੇ ਨੂੰ ਬਿਆਨ ਨਹੀਂ ਕੀਤੀ ਜਾ ਸਕਦੀ।
ਦੇਖੋ, ਟੋਟਲ ਤਾਂ ਮੈਂ ਹਜੇ ਤੱਕ ਮੈਂ ਜੇ ਟੋਟਲ ਦੀ ਗੱਲ ਕਰੀਏ ਕਿ ਨਾ, ਜਦ ਤੋਂ ਮੈਨੂੰ ਐਥਲੈਟਿਕਸ ਦੀ ਤਾਂਘ ਲੱਗੀ, ਉਹ ਤਾਂ ਮੈਨੂੰ ਆਪ ਨੂੰ ਨਹੀਂ ਪਤਾ ਵੀ ਮੈਂ ਕਿੰਨੀਆਂ ਕੁ ਟਰਾਫੀਆਂ ਪੰਜਾਬ ਦੇ ਵਿੱਚੋਂ ਜਾਂ ਪੇਂਡੂ ਟੂਰਨਾਮੈਂਟ 'ਚੋਂ ਜਿੱਤ ਚੁੱਕਿਆ ਵਾਂ। ਅਤੇ ਜਿਹੜੇ ਹੁਣ ਨੈਸ਼ਨਲ ਦੇ ਨੇ, ਅਤੇ ਇਹ ਤਕਰੀਬਨ ਮੈਂ ਨੈਸ਼ਨਲ ਦੇ ਵਿੱਚੋਂ 22 ਗੋਲਡ ਮੇਰੇ ਨੈਸ਼ਨਲ ਦੇ ਨੇ ਅਤੇ ਘੱਟੋ ਘੱਟ 10-15 ਸਟੇਟ ਦੇ ਹੋਣਗੇ, ਅਤੇ ਇਹ ਮੈਂ ਮਤਲਬ ਜਿਹੜੇ ਜਿੱਤ ਚੁੱਕਿਆ ਵਾਂ।
ਅੱਛਾ, ਖੇਡ ਦੀ ਕਹਿ ਲਈਏ ਖੇਡ ਮੈਦਾਨ ਦੇ ਵਿੱਚ ਜਦੋਂ ਜਾਂਦੇ ਹੋ, ਕੀ ਸੋਚ ਕੇ ਜਾਂਦੇ ਹੋ, ਕਿੰਨੀ ਕੁ ਤਿਆਰੀ ਹੁੰਦੀ ਹੈ, ਕਦੋਂ ਤਿਆਰੀ ਕਰਦੇ ਹੋ ਜੀ?
ਦੇਖੋ ਜੀ, ਤਿਆਰੀ ਤਾਂ ਮੇਰਾ ਜਿਹੜਾ ਟਰੈਕ ਆ ਉਹ ਸਾਡੇ ਆਲੇ ਦੁਆਲੇ ਤਾਂ ਟਰੈਕ ਕਿਤੇ ਵੀ ਬਣਿਆ ਨਹੀਂ ਹੋਇਆ ਹੈਗਾ, ਅਤੇ ਮੇਰਾ ਸੜਕ ਨੂੰ ਇਹ ਮਤਲਬ ਟਰੈਕ ਬਣਾਇਆ ਹੋਇਆ ਵਾ, ਅਤੇ ਉੱਥੇ ਮੇਰੇ ਉਸ ਹਿਸਾਬ ਨਾਲ 1500 ਮੀਟਰ ਤੱਕ।
ਇਹ ਮੇਰੇ ਗੱਲ ਸੁਣਨ ਦੇ ਵਿੱਚ ਆਈ ਸੀ, ਮਾਫੀ ਚਾਹੁੰਦਾ ਮੈਂ ਟੋਕ ਰਿਹਾ, ਇਹ ਗੱਲ ਮੇਰੇ ਸੁਣਨ ਦੇ ਵਿੱਚ ਆਈ ਸੀ ਕਿ ਤੁਸੀਂ ਪਿੰਡ ਦੀ ਸੜਕ ਦੇ ਉੱਤੇ ਹੀ ਟਰੈਕ ਤਿਆਰ ਕਰ ਲਿਆ ਜੀ।
ਹਾਂਜੀ, ਉਹ ਫਿਰ ਸਾਡੇ ਇੱਕ ਨਾ ਪਿੰਡ ਦੇ ਵਿੱਚ ਕੋਈ ਗਰਾਊਂਡ ਵਗੈਰਾ ਹੈ ਨਹੀਂ ਗਾ, ਇਸੇ ਕਰਕੇ ਇੱਕ ਨਾ ਮੈਂ ਮਤਲਬ ਸੜਕ ਦੇ ਉੱਤੇ 1500 ਮੀਟਰ ਤੱਕ ਨਿਸ਼ਾਨੀਆਂ ਲਾ ਕੇ ਉਹਨੂੰ ਮੈਂ ਟਰੈਕ ਬਣਾਇਆ ਹੋਇਆ ਅਤੇ ਉੱਥੇ ਹੀ ਮੈਂ ਤਿਆਰੀ ਕਰ ਰਿਹਾ ਹੁੰਦਾ ਵਾਂ।
ਡੇਲੀ ਕਰਦੇ ਹੋ ਤਿਆਰੀ?
ਹਾਂਜੀ, ਉੱਥੇ ਡੇਲੀ ਤਿਆਰੀ ਕਰਦਾ ਵਾਂ।
ਇਕੱਲੇ ਹੀ ਹੁੰਦੇ ਹੋ ਜਾਂ ਕੋਈ ਹੋਰ ਵੀ ਨਾਲ ਸਾਥੀ ਹੁੰਦਾ?
ਨਹੀਂ ਜੀ, ਸਿਰਫ ਇਕੱਲੇ ਹੀ ਹੁੰਦੇ ਹਾਂ। ਕਈ ਵਾਰੀ ਬੱਚਿਆਂ ਦਾ ਜਦੋਂ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਮੌਸਮੀ ਜਿਵੇਂ ਮੰਨ ਲਓ ਖੇਡਾਂ ਦਾ ਆ ਜਾਂਦਾ ਵਾ, ਤਾਂ ਬੱਚੇ ਲੱਗ ਜਾਂਦੇ ਨੇ, ਹਟ ਜਾਂਦੇ ਨੇ, ਲੱਗ ਜਾਂਦੇ ਨੇ, ਹਟ ਜਾਂਦੇ ਨੇ, ਇਹ ਚੱਲਦਾ ਰਹਿੰਦਾ ਸਿਲਸਿਲਾ ਜੀ। ਹਾਂਜੀ।
ਤੇ ਤੁਹਾਡੇ ਕੋਲੇ ਬੱਚੇ ਨਹੀਂ ਆਉਂਦੇ ਵੀ ਬਾਈ ਜੀ ਸਾਨੂੰ ਵੀ ਸਿਖਲਾਈ ਦਿਓ, ਅਸੀਂ ਵੀ ਬਣਨਾ ਚਾਹੁੰਦੇ ਹਾਂ?
ਇਹਦੇ ਵਿੱਚ ਹੁਣ ਕਹਿਣ ਨੂੰ ਤਾਂ ਮਤਲਬ ਤੁਹਾਨੂੰ ਆਪ ਪਤਾ ਨਾ, ਜਿਵੇਂ ਮੰਨ ਲਓ ਖਿਡਾਰੀਆਂ ਦੀ ਜਿਹੜੀ ਹਾਲਤ ਆ ਉਹ ਤਰਸਯੋਗ ਆ ਕੁਛ ਬਣੀ ਹੋਈ। ਉਹਦੇ ਵਿੱਚ ਬੱਚੇ ਇੱਕ ਨਾ ਮੰਨ ਲਓ ਮੈਨੂੰ ਦੇਖ ਕੇ ਉਹਨਾਂ ਦਾ ਉਤਸ਼ਾਹ ਜਿਹਾ ਨਹੀਂ ਭਰ ਰਿਹਾ ਹੈਗਾ ਬੱਚਿਆਂ ਦਾ।
ਦੋ ਚਿੱਤੀ ਹੋ ਜਾਂਦਾ ਵੀ।
ਵੀ ਕਿ ਸਾਡੇ ਪਿੰਡ ਦੇ ਵਿੱਚ ਐਡਾ ਵੱਡਾ ਐਥਲੀਟ ਆ, ਉਹ ਇਸ ਤਰ੍ਹਾਂ ਫਿਰ ਰਿਹਾ ਵਾ, ਹੈ ਨਾ, ਅਤੇ ਉਹ ਬੱਚਿਆਂ ਦਾ ਉਹ ਰੁਚੀ ਜਿਹੀ ਨਹੀਂ ਬਣ ਰਹੀ ਹੈਗੀ ਬੱਚਿਆਂ ਦੀ, ਅਤੇ ਇਸੇ ਕਰਕੇ ਕੁਛ ਟਾਈਮ ਲਾ ਲੈਂਦੇ ਨੇ, ਕੁਛ ਟਾਈਮ ਰੁਕ ਜਾਂਦੇ ਨੇ, ਕੁਛ ਟਾਈਮ ਲੈ ਲੈਂਦੇ ਨੇ। ਅਸਲ ਵਿੱਚ ਸਾਰੇ ਜਿਵੇਂ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਨਾ, ਅਸੀਂ ਵੀ ਸਾਡੇ ਜਿਹੜੇ ਮਾਸਟਰ ਐਥਲੀਟ ਨੇ ਨਾ, ਗੱਲ ਇਹ ਆ ਵੀ ਜਦ ਮਾਸਟਰ ਐਥਲੀਟਾਂ ਨੂੰ ਜਾਂ ਪੰਜਾਬ ਸਰਕਾਰ ਆ ਜਿਹੜੀ ਪੁੱਛ ਨਹੀਂ ਰਹੀ ਹੈਗੀ, ਤਾਂ ਫਿਰ ਬੱਚੇ ਕਿੱਥੋਂ ਗਾਹਾਂ? ਜਿਵੇਂ ਮੰਨ ਲਓ ਆਪਾਂ ਕਹਿੰਦੇ ਓਲੰਪਿਕ ਦੇ ਵਿੱਚ ਸਾਨੂੰ ਮੈਡਲ ਚਾਹੀਦੇ ਨੇ। ਐਤਕੀ ਓਲੰਪਿਕ ਦੇ ਵਿੱਚ ਭਾਰਤ ਦਾ ਮਤਲਬ ਇੱਕ ਤਰਾਸਦੀ ਰਹੀ ਆ, ਮੈਡਲ ਗੋਲਡ ਤਾਂ ਕੋਈ ਹੈ ਹੀ ਨਹੀਂ ਗਾ। ਆਹ ਓਲੰਪਿਕ ਜਿਹੜੀਆਂ ਲੰਘੀਆਂ ਨੇ, ਭਾਰਤ ਦਾ ਇੱਕ ਵੀ ਗੋਲਡ ਨਹੀਂ ਹੈਗਾ। ਗੋਲਡ ਕਿੱਥੋਂ ਲੈ ਕੇ ਆਉਣਗੇ? ਜਦ ਦੇਖੋ ਜੋ ਵੀ ਖਿਡਾਰੀ ਆ, ਜਿਹੜੀ ਪੰਜਾਬ ਸਰਕਾਰ ਆ ਚਾਹੇ ਭਾਰਤ ਸਰਕਾਰ ਆ, ਉਹ ਖਿਡਾਰੀਆਂ ਨੂੰ ਓਲੰਪਿਕ ਤੋਂ ਬਾਅਦ ਜਾ ਕੇ ਚੱਕਦੀ ਆ ਜੀ, ਪਹਿਲਾਂ ਕਿਉਂ ਨਹੀਂ ਚੱਕਦੇ ਹੈਗੇ? ਦੇਖੋ, ਓਲੰਪਿਕ ਤੱਕ ਪਹੁੰਚਣਾ, ਇਹ ਨਹੀਂ ਦੇਖਦੇ ਵੀ ਓਲੰਪਿਕ ਤੱਕ ਖਿਡਾਰੀ ਕਿਵੇਂ ਪਹੁੰਚਦਾ ਵਾ, ਕਿਵੇਂ ਉਹ ਮਿਹਨਤ ਕਰਦਾ ਵਾ, ਵੀ ਇਹ ਪਲੇਟਫਾਰਮ 'ਤੇ ਪਹੁੰਚਣਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਅਤੇ ਜਦੋਂ ਓਲੰਪਿਕ 'ਚ ਗੋਲਡ ਚੱਕਦਾ, ਫਿਰ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਇਨਾਮ, 2-2 ਕਰੋੜ ਰੁਪਈਆ ਇਨਾਮ। ਅਤੇ ਪਹਿਲਾਂ ਉਹੀ ਸਰਕਾਰ ਕਿੱਥੇ ਗਈ ਹੁੰਦੀ ਆ? ਜਿਵੇਂ ਮੰਨ ਲਓ ਹੁਣ ਆਹ ਓਲੰਪਿਕ ਲੰਘਿਆ, ਪੈਰਿਸ ਦਾ ਓਲੰਪਿਕ ਲੰਘਿਆ, ਪਿਛਲੇ ਹਫ਼ਤੇ ਹੀ ਲੰਘਿਆ ਵਾ, ਮਤਲਬ ਹਫ਼ਤਾ ਵੀ ਨਹੀਂ ਹੋਇਆ, 3-4 ਦਿਨ ਹੀ ਹੋਏ ਨੇ ਲੰਘੇ ਨੂੰ। ਅਤੇ ਇਹ ਸਰਕਾਰ ਨੂੰ ਚਾਹੀਦਾ ਵੀ ਹੁਣ ਤੋਂ ਖਿਡਾਰੀਆਂ ਦੀ ਚੋਣ ਕਰੇ ਜਿਹੜਾ ਗਾਹਾਂ ਵਾਲਾ ਓਲੰਪਿਕ ਆਉਣਾ ਵਾ, 2028 ਦਾ ਓਲੰਪਿਕ ਆਉਣਾ ਵਾ, ਅਤੇ ਉਸ ਤੋਂ ਪਹਿਲਾਂ ਕਿਉਂ ਨਹੀਂ ਉਹ ਤਿਆਰ ਕਰਦੀ ਹੈਗੀ ਖਿਡਾਰੀਆਂ ਨੂੰ?
ਥਾਪੜਾ ਤੁਹਾਨੂੰ ਵੀ ਬਹੁਤ ਵਾਰੀ ਕਹਿੰਦੇ ਵੀ ਮੌਜੂਦਾ MLA ਸਾਹਿਬ ਨੇ, ਉਹਨਾਂ ਨੇ ਥਾਪੜਾ ਬਹੁਤ ਵਾਰੀ ਦਿੱਤਾ ਵੀ Ram Lal ਮੈਂ ਤੇਰੇ ਨਾਲ ਆ ਤੇ ਤੈਨੂੰ ਸਨਮਾਨਿਤ ਵੀ ਕਰਾਂਗੇ। ਕਿੰਨੀ ਕੁ ਵਾਰੀ ਸਨਮਾਨਿਤ ਕਰਤਾ ਜੀ ਤੁਹਾਨੂੰ ਫਿਰ?
ਨਹੀਂ ਜੀ, ਕੋਈ ਸਨਮਾਨ ਨਹੀਂ ਹੋਇਆ। ਉਹਨਾਂ ਨੇ 2-3 ਵਾਰ ਮੈਂ ਮਤਲਬ ਮਿਲੇ ਨੇ ਬਾਈ ਫੇਸ, ਅਤੇ ਕਹਿੰਦੇ ਸੀ ਤੁਹਾਡਾ ਬਲਾਕ ਪੱਧਰ 'ਤੇ ਸਨਮਾਨ ਕਰਾਂਗੇ, ਅਤੇ ਚਲੋ ਠੀਕ ਆ। ਬਲਾਕ ਪੱਧਰ 'ਤੇ ਜਦ 15 ਅਗਸਤ ਆਈ ਤਾਂ 15 ਅਗਸਤ ਨੂੰ ਵੀ ਫਿਰ ਕਹਿੰਦੇ 26 ਜਨਵਰੀ ਨੂੰ ਕਰਾਂਗੇ, ਅਤੇ 26 ਜਨਵਰੀ ਲੰਘ ਗਈ। ਉਸ ਤੋਂ ਬਾਅਦ ਫਿਰ ਚਲੋ ਅਸੀਂ ਵੀ ਫਿਰ ਮਤਲਬ ਕਹਿਣਾ ਹੀ ਛੱਡਤਾ ਹੈ।
ਅੱਛਾ, ਕਿੰਨਾ ਕੁ ਮਨ ਦੁਖੀ ਹੁੰਦਾ ਵੀ ਉੱਥੋਂ ਪਤਾ ਲੱਗ ਜਾਂਦਾ ਵੀ ਇਹ ਲੀਡਰ ਨੇ ਤੇ ਕਹਿ ਲਈਏ ਵੀ ਲੀਡਰਾਂ ਵਾਲੀਆਂ ਗੱਲਾਂ ਤੇ ਆ ਜਾਂਦੇ ਨੇ ਵੀ ਭੁੱਲ ਜਾਂਦੇ ਨੇ ਵਾਅਦੇ ਕੀਤੇ ਹੋਏ, ਕਿਵੇਂ ਦੁੱਖ ਹੁੰਦਾ ਫਿਰ?
ਹੁਣ ਦੁੱਖ ਤਾਂ ਜੀ ਬਹੁਤ ਹੁੰਦਾ ਵਾ, ਮਤਲਬ ਉੱਥੇ ਕਰ ਵੀ ਕੀ ਸਕਦੇ ਹਾਂ। ਉੱਥੇ ਫਿਰ ਐਂ ਵੀ ਕੁਦਰਤ 'ਤੇ ਛੱਡ ਦਈਦਾ ਸਭ ਕੁਛ ਵੀ ਹਾਂ ਵੀ ਪਰਮਾਤਮਾ ਜੋ ਕਰੂਗਾ ਚੰਗੇ ਲਈ ਕਰੂਗਾ ਜੀ।
ਅੱਛਾ, ਮੇਰੇ ਇੱਕ ਹੋਰ ਗੱਲ ਸੁਣਨ ਦੇ ਵਿੱਚ ਆਈ ਸੀ ਵੀ ਤੁਸੀਂ ਇਹ ਦਾਅਵਾ ਕਰਦੇ ਹੁੰਦੇ ਸੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਪਿੰਡ ਵਾਲਿਆਂ ਦੇ ਨਾਲ, ਤੇ ਜਿੱਥੇ ਵੀ ਤੁਸੀਂ ਖੇਡਣ ਜਾਂਦੇ ਹੋ, ਵੀ ਸਰਕਾਰ ਹੈ ਜਿਹੜਾ ਮੇਰੀ ਖੁਰਾਕ ਦਾ ਪ੍ਰਬੰਧ ਕਰੇ, ਵੀ ਮੈਂ ਕਿਸੇ ਵੀ ਹਾਲਤ ਦੇ ਵਿੱਚ ਉਹਨਾਂ ਨੂੰ ਗੋਲਡ ਮੈਡਲ ਜਾਂ ਕਹਿ ਲਈਏ ਫਸਟ ਪੋਜੀਸ਼ਨ ਦੇ ਵਿੱਚ ਆ ਕੇ ਦਿਖਾਊਂਗਾ। ਕੀ ਗੱਲ ਸੱਚ ਹੈ ਜੀ ਇਹ?
ਹਾਂਜੀ, ਇਹਦੇ ਵਿੱਚ ਇਹ ਗੱਲ ਆ ਜੀ, ਜਿਵੇਂ ਮੰਨ ਲਓ ਮੈਂ ਹੁਣ ਬਿਨਾਂ ਡਾਈਟ ਤੋਂ, ਠੀਕ ਹੈ ਨਾ, ਪਹਿਲਾਂ ਤਾਂ ਚਲੋ ਜਦੋਂ ਐਥਲੈਟਿਕਸ ਦੀ ਤਾਂਘ ਲੱਗੀ ਸੀਗੀ ਕੁਛ ਟਾਈਮ ਪਹਿਲਾਂ, ਮਤਲਬ ਮੈਂ ਡਾਈਟ ਜ਼ਰੂਰ ਲਈ, ਅਤੇ ਉਸ ਤੋਂ ਬਾਅਦ ਤਾਂ ਹੁਣ ਘਰ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਵੀ ਮੈਂ ਇੱਕ ਸੁੱਕੀਆਂ ਰੋਟੀਆਂ ਖਾ ਕੇ ਸਵੇਰੇ ਇੱਕ ਟਾਈਮ ਪ੍ਰੈਕਟਿਸ ਕਰਕੇ ਨੈਸ਼ਨਲ ਦੇ ਇੰਨੇ ਮਤਲਬ ਮੈਡਲ ਜਿੱਤ ਚੁੱਕਿਆ ਵਾਂ। ਪਰ ਜੇਕਰ ਮੇਰੀ ਜਿਹੜੀ ਆਰਥਿਕ ਸਥਿਤੀ ਬਿਲਕੁਲ ਠੀਕ ਹੋ ਜਾਵੇ, ਘਰ ਦੀ ਹਾਲਤ ਠੀਕ ਹੋ ਜਾਵੇ, ਤਾਂ ਮੈਂ ਬਹੁਤ ਜਲਦੀ ਮਤਲਬ ਇਕੱਲੇ ਨੈਸ਼ਨਲ ਇੰਟਰਨੈਸ਼ਨਲ ਨਹੀਂ, ਮੈਂ ਵਰਲਡ ਦੇ ਵਿੱਚ ਜਿਹੜਾ ਮਾਸਟਰ ਐਥਲੈਟਿਕਸ ਦੇ ਵਿੱਚ ਆਪਣਾ ਨਾਂ ਕਰਨਾ ਚਾਹੁੰਦਾ ਵਾਂ, ਅਤੇ ਉਹ ਮੈਂ ਕਰ ਵੀ ਦਊਂਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ, ਮੈਂ ਜ਼ਰੂਰ ਕਰ ਦੂੰਗਾ।
ਤੇ ਕਹਿੰਦੇ ਹੁੰਦੇ ਆ ਵੀ ਰਾਹ ਦਸੇਰੇ ਵੀ ਬਹੁਤ ਮਿਲਦੇ ਹੋਣਗੇ ਤੇ ਰਾਹ 'ਚ ਅੜਿੱਕੇ ਬਣਨ ਵਾਲੇ ਵੀ, ਕੌਣ ਸਪੋਰਟ ਕਰਦਾ ਤੇ ਕੋਈ ਹੈਗਾ ਅਜਿਹਾ ਜਿਹੜਾ ਅੜਿੱਕਾ ਵੀ ਬਣਦਾ ਹੋਵੇ ਜ਼ਿੰਦਗੀ ਮਤਲਬ ਵੀ ਅੱਗੇ ਨਾ ਵੱਧ ਸਕੇ?
ਦੇਖੋ ਜੀ, ਐ ਸਪੋਰਟ ਜਿਹੜੇ ਪਿੰਡ ਦੇ ਨੌਜਵਾਨ ਨੇ ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਵਧੀਆ, ਅਤੇ ਕਹਿੰਦੇ ਨੇ ਵੀ ਹਾਂ ਜੋ ਵੀ ਜਦੋਂ ਵੀ ਤੈਂ ਕਿਤੇ ਟੂਰਨਾਮੈਂਟ ਲਾਉਣਾ ਤਾਂ ਵੀ ਮਤਲਬ ਸਾਨੂੰ ਦੱਸੋ, ਹੈ ਨਾ। ਅਤੇ ਜਿਹੜਾ ਮਤਲਬ ਅੜਿੱਕੇ ਦੀ ਗੱਲ ਕਰੀਏ ਤਾਂ ਅੜਿੱਕੇ ਵੀ ਕੋਈ ਅੱਜ ਤੱਕ ਕੋਈ ਬਾਂਹ ਫੜਨ ਵਾਲਾ ਹੀ ਨਹੀਂ ਮਿਲਿਆ ਹੈਗਾ ਜੀ, ਵੀ ਮਤਲਬ ਕਿਵੇਂ ਅੱਗੇ ਵਧੀਏ। ਅਤੇ ਮੰਨ ਲਓ ਜਾਂ ਨੈਸ਼ਨਲ ਜਿੱਤਦੇ ਹਾਂ ਜਾਂ ਇੰਟਰਨੈਸ਼ਨਲ ਜਾਣਾ ਵਾ ਜੇ ਕਿਤੇ ਵੀ, ਉੱਥੇ ਮੰਨ ਲਓ ਪਿਛਲੇ ਸਾਲ ਜੇ ਜਾਣਾ ਸੀਗਾ ਤਕਰੀਬਨ ਫਿਨਲੈਂਡ ਮਨ ਸੀਗਾ ਵੀ ਹਾਂ ਉੱਥੇ ਮਤਲਬ ਤਕਰੀਬਨ 15-18 ਕੰਟਰੀਆਂ ਦੇ ਇੰਟਰਨੈਸ਼ਨਲ ਹੋ ਰਹੀ ਸੀਗੀ, ਖਰਚੇ ਹੀ ਨਹੀਂ ਪੂਰੇ ਹੋ ਰਹੇ, 4 ਲੱਖ ਰੁਪਈਆ ਖਰਚਾ ਸੀਗਾ। ਇਸ ਕਰਕੇ ਫਿਰ ਮਨ ਉਦਾਸ ਹੋ ਜਾਂਦਾ ਵੀ ਚਲੋ ਜਦੋਂ ਮਤਲਬ ਪਰਮਾਤਮਾ ਚਾਹੂ ਉਦੋਂ ਕਰ ਲਾਂਗੇ ਜੀ।
ਅੱਛਾ Ram Lal ਜੀ, ਹੁਣ ਕੀ ਤਿਆਰੀ ਚੱਲ ਰਹੀ ਹੈ, ਅੱਗੇ ਵਾਸਤੇ ਕੀ ਪਲੈਨਿੰਗ ਹੈ ਤੁਹਾਡੀ? ਵੀ ਮੈਂ ਜਿਹੜਾ ਫਿਰ ਭਾਵੇਂ ਸਰਕਾਰਾਂ ਨੇ ਤੁਹਾਡੀ ਸੁਣੀ ਨਹੀਂ ਜਾਂ ਕਹਿ ਲਈਏ ਤੁਹਾਨੂੰ ਅਣਗੌਲਿਆ ਕੀਤਾ, ਤੇ ਹੁਣ ਤੁਹਾਡੀ ਕੀ ਪਲੈਨਿੰਗ ਹੈ, ਕੀ ਫਿਊਚਰ ਪਲੈਨਿੰਗ ਹੈ? ਸਰਕਾਰ ਦੀ ਝੋਲੀ ਕੋਈ ਹੋਰ ਮੈਡਲ ਪਾਉਣ ਦੀ ਸਲਾਹ ਹੈਗੀ, ਮਨ ਬਣਾਇਆ ਹੋਇਆ ਹੁਣ?
ਹਾਂਜੀ, ਆਹ ਮਹੀਨੇ ਦਾ ਜਿਹੜਾ ਅਗਸਤ ਮਹੀਨਾ ਚੱਲ ਰਿਹਾ, ਇਹਦੇ ਲਾਸਟ ਦੇ ਵਿੱਚ ਜਾਣਾ ਵਾ ਜੀ 30 ਅਗਸਤ ਨੂੰ, ਅਤੇ ਇਹ ਜਾਣਾ ਵਾ ਨੇਪਾਲ ਦੇ ਪੋਖਰਾ ਸ਼ਹਿਰ ਦੇ ਵਿੱਚ ਇੰਟਰਨੈਸ਼ਨਲ ਹੋ ਰਹੀ ਹੈ, ਮਤਲਬ SVKF ਵੱਲੋਂ। ਉਹ ਪਹਿਲਾਂ ਹਿਮਾਚਲ ਧਰਮਸ਼ਾਲਾ ਦੇ ਵਿੱਚ ਮੈਂ ਫਸਟ ਆਇਆ ਸੀਗਾ ਅਤੇ ਉੱਧਰੋਂ ਸਿਲੈਕਸ਼ਨ ਹੋਈ ਹੈ ਜੀ।
ਇੰਟਰਨੈਸ਼ਨਲ ਦੇ ਵਿੱਚੋਂ ਮਤਲਬ ਗੋਲਡ ਹੀ ਲੈ ਕੇ ਆਉਣਾ ਵਾ। ਅਤੇ ਇਸ ਤੋਂ ਅੱਗੇ ਦਾ ਮੇਰਾ ਤਾਂ ਮਤਲਬ ਫਿਊਚਰ ਦੀ ਪਲੈਨਿੰਗ ਇਹ ਆ ਵੀ ਮੈਂ ਮਤਲਬ ਮਾਸਟਰ ਐਥਲੈਟਿਕ ਦੇ ਵਿੱਚ ਅਤੇ ਆਪਣਾ ਗੋਲਡ ਏਸ਼ੀਆ ਦੇ ਵਿੱਚੋਂ ਜਾਂ ਵਰਲਡ ਦੇ ਵਿੱਚੋਂ ਗੋਲਡ ਲੈ ਕੇ ਆਉਣਾ ਚਾਹੁੰਦਾ ਆਪਣੇ ਦੇਸ਼ ਲਈ। ਇਹ ਮੇਰਾ ਮਤਲਬ ਜਿਵੇਂ ਆਪਾਂ ਕਹੀਏ ਸੁਪਨਾ ਕਹਿ ਲਓ ਚਾਹੇ, ਇਹੀ ਮੇਰੀ ਮਤਲਬ ਸੋਚ ਹੈ ਜੀ।
ਤੇ ਦੇਖਣ ਦੇ ਵਿੱਚ ਵੀ ਆਇਆ ਤੇ ਸੁਣਨ ਦੇ ਵਿੱਚ ਵੀ ਆਇਆ। ਮੈਂ ਆਪਣੇ ਸਹਿਯੋਗੀ ਨੂੰ ਜ਼ਰੂਰ ਕਹੂੰਗਾ ਵੀ ਇੱਕ ਵਾਰੀ ਉੱਧਰ ਵੀ ਇੱਕ ਵਾਰੀ ਕੈਮਰਾ ਘੁਮਾ ਕੇ ਜ਼ਰੂਰ ਦਿਖਾਓ, ਕਿਉਂਕਿ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਇਸ ਨੌਜਵਾਨ ਖਿਡਾਰੀ ਦੇ ਵੱਲੋਂ e ਰਿਕਸ਼ਾ ਤੇ ਉਹ ਚਲਾ ਕੇ ਘਰ ਦਾ ਗੁਜ਼ਾਰਾ ਕੀਤਾ ਜਾਂਦਾ, ਗੁਜ਼ਾਰਾ ਹੋ ਜਾਂਦਾ ਜੀ। ਇੱਕ ਤਾਂ ਸਰਕਾਰ ਤੁਹਾਡੀ ਬਾਂਹ ਨਹੀਂ ਫੜ ਰਹੀ ਤੇ e ਰਿਕਸ਼ਾ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ Ram Lal ਜੀ ਇੱਦਾਂ?
ਘਰ ਦਾ ਗੁਜ਼ਾਰਾ ਤਾਂ ਜੀ ਬਹੁਤ ਜ਼ਿਆਦਾ ਮੁਸ਼ਕਿਲ ਨਾਲ ਚੱਲਦਾ ਅਤੇ ਇਸੇ ਕਰਕੇ ਜੇ ਮੰਨ ਲਓ ਡਾਇਟ ਵੀ ਇਸ ਕਰਕੇ ਹੀ ਬੰਦ ਕੀਤੀ ਹੈ ਜੀ, ਮਤਲਬ ਵੀ ਡਾਇਟ ਨਹੀਂ ਲੈ ਹੁੰਦੀ ਘਰ ਦੇ, ਜਿਵੇਂ ਮੰਨ ਲਓ ਬੱਚਿਆਂ ਦੇ ਪੜ੍ਹਾਈ ਦੇ ਖਰਚੇ, ਠੀਕ ਆ, ਅਤੇ ਬਹੁਤ ਵੱਧ ਰਹੇ ਨੇ। ਅਤੇ ਪਹਿਲਾਂ ਬੱਚੇ ਮਤਲਬ ਪ੍ਰਾਈਵੇਟ ਸਕੂਲ ਸੀ, ਹੁਣ ਇੱਕ ਬੱਚੇ ਨੂੰ ਹਟਾ ਕੇ ਸਰਕਾਰੀ ਸਕੂਲ ਦੇ ਵਿੱਚ ਵੀ ਲਾਇਆ, ਕਿਉਂਕਿ ਸਰਕਾਰੀ ਸਕੂਲ 'ਚ ਚਲੋ ਹੁਣ ਤਾਂ ਪੜ੍ਹਾਈ ਵੀ ਵਧੀਆ ਅਤੇ ਪ੍ਰਾਈਵੇਟ ਅਤੇ ਬਹੁਤ ਜ਼ਿਆਦਾ ਮੁਸ਼ਕਿਲ ਨਾਲ ਚੱਲਦਾ। ਕਈ ਵਾਰੀ ਤਾਂ ਜਿਵੇਂ ਮੰਨ ਲਓ ਹੁਣ ਜਿਹੜੇ ਮੈਂ ਨੈਸ਼ਨਲ ਪਹਿਲਾਂ ਪਿਛਲੇ ਸਾਲ ਟੂਰਨਾਮੈਂਟ ਲਾਏ ਨੇ, ਉਹ ਮਤਲਬ ਗੋਲਡ ਵੀ ਮਥੂਟ ਵਾਲਿਆਂ ਦੇ ਕੇ ਉਹ ਨੈਸ਼ਨਲ ਖੇਡ ਚੁੱਕਿਆ ਮੈਂ, ਹਾਲੇ ਉਹਨਾਂ ਦਾ ਵੀ ਮਥੂਟ ਵਾਲਿਆਂ ਦੇ ਵੀ ਕਿਸ਼ਤਾਂ ਚੱਲ ਰਹੀਆਂ ਨੇ ਜੀ।
ਫਿਰ ਤਾਂ ਕਰਜ਼ੇ 'ਚ ਡੁੱਬ ਗਏ ਜੀ। ਖੇਡਾਂ ਨੇ ਤੁਹਾਨੂੰ ਦਿੱਤਾ ਕੁਛ ਨਹੀਂ ਤੇ ਤੁਸੀਂ ਤਾਂ ਫਿਰ ਕਰਜ਼ੇ ਦੀ ਪੰਡ ਸਿਰ 'ਤੇ ਚੱਕੀ ਫਿਰਦੇ ਹੋ।
ਦੇਖੋ ਜੀ, ਮਤਲਬ ਮੇਰਾ ਮੰਨਣਾ ਇਹ ਆ ਜੀ, ਮਤਲਬ ਜਿਹੜੇ ਮਹਾਨ ਖਿਡਾਰੀ ਹੋਏ ਨੇ ਉਹ ਕਹਿੰਦੇ ਵੀ ਚਲੋ ਵੀ ਆਪਣੀ ਜਿਹੜੀ ਮਿਹਨਤ ਆ ਉਹ ਜਾਰੀ ਰੱਖੋ, ਕਿਤੇ ਨਾ ਕਿਤੇ ਪਰਮਾਤਮਾ ਜ਼ਰੂਰ ਤੁਹਾਡੀ ਸੁਣੂਗਾ ਜੀ।
ਕੁਦਰਤ ਦਾ ਨਿਯਮ ਹੈ ਕਿ ਜੇਕਰ ਤੁਸੀਂ ਕੁਦਰਤ ਦੇ ਅਨੁਸਾਰ ਚੱਲਦੇ ਹੋ ਤਾਂ ਕਦੇ ਨਾ ਕਦੇ ਤੁਹਾਨੂੰ ਉਸ ਦਾ ਸਿੱਟਾ ਜ਼ਰੂਰ ਨਿਕਲਦਾ, ਉਸ ਦਾ ਫਲ ਜ਼ਰੂਰ ਮਿਲਦਾ।
ਹਾਂਜੀ, ਇਹ ਜ਼ਰੂਰ ਮਤਲਬ ਪਰਮਾਤਮਾ 'ਤੇ ਆਸ ਰੱਖੀ ਹੋਈ ਹੈ ਜੀ ਵੀ ਚਲੋ ਆਪਾਂ ਵੀ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਵੀ ਮਤਲਬ ਜਿਹੜੀ ਇਹ ਪ੍ਰੈਕਟਿਸ ਆ ਇਹ ਕਦੇ ਵੀ ਨਹੀਂ ਮਤਲਬ ਇਹਨੂੰ ਜਿਵੇਂ ਮਤਲਬ ਕੁਇਟ ਨਹੀਂ ਕਰਨਾ ਜੀ, ਚੱਲੀ ਜਾਣਾ ਵਾ।
ਤੇ ਹੁਣ ਜੇ ਕੋਈ ਕਹਿ ਲਈਏ ਪ੍ਰਸ਼ਾਸਨਿਕ ਅਧਿਕਾਰੀ ਜਾਂ ਫਿਰ ਕੋਈ ਸਮਾਜ ਸੇਵੀ ਸੰਸਥਾ ਇਸ ਵੀਡੀਓ ਨੂੰ ਦੇਖਦੀ ਹੈ, ਤੁਹਾਡੇ ਘਰ ਦੇ ਹਾਲਾਤ ਦੇਖਦੀ ਹੈ ਤੇ ਤੁਹਾਡੀ ਮਿਹਨਤ ਨੂੰ ਦੇਖਦੀ ਹੈ, ਤਾਂ ਤੁਸੀਂ ਕੀ ਉਹਨਾਂ ਦੇ ਅੱਗੇ ਫਰਿਆਦ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜੇ ਮੰਨ ਲਓ ਜੋ ਮੇਰੀ ਜਿਹੜੀ ਆਰਥਿਕ ਜਿਹੜੀ ਸਥਿਤੀ ਆ ਉਹ ਸੈੱਟ ਹੋ ਜਾਊਗੀ ਨਾ, ਅਤੇ ਮੈਂ ਆਪਣੇ ਜਿਹੜਾ ਦੇਸ਼, ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਅਤੇ ਏਸ਼ੀਆ ਦੇ ਵਿੱਚੋਂ ਜਾਂ ਵਰਲਡ ਦੇ ਵਿੱਚੋਂ ਗੋਲਡ ਲੈ ਕੇ ਆਉਣਾ ਚਾਹੁੰਦਾ ਵਾਂ ਜੀ।
ਲਾਸਟ ਦੇ ਵਿੱਚ ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਨੌਜਵਾਨਾਂ ਨੂੰ ਮੇਰਾ ਸੰਦੇਸ਼ ਇਹੀ ਹੈ, ਦੇਖੋ ਵੀ ਮਤਲਬ ਫਲ ਦੀ ਇੱਛਾ ਨਾ ਰੱਖੋ, ਵੀ ਜਿਹੜਾ ਆਪਣੀ ਮਿਹਨਤ ਆ ਉਹ ਕਰੀ ਜਾਓ, ਫਲ ਪਰਮਾਤਮਾ ਨੇ ਤੁਹਾਨੂੰ ਆਪ ਹੀ ਦੇਣਾ ਵਾ। ਅਤੇ ਕੁਦਰਤ ਦਾ ਨਿਯਮ ਆ, ਮਤਲਬ ਤੁਹਾਨੂੰ ਫਲ ਜ਼ਰੂਰ ਮਿਲਦਾ ਵਾ, ਚਾਹੇ ਤੁਸੀਂ ਡੈੱਡ ਵੀ ਹੋਏ ਹੋ ਤਾਂ ਵੀ ਤੁਹਾਡੀ ਜਿਹੜੀ ਮਿਹਨਤ ਆ ਉਹ ਮਿਹਨਤ ਵਿਅਰਥ ਨਹੀਂ ਜਾਂਦੀ, ਤੁਹਾਨੂੰ ਜਿਹੜੀ ਤੁਹਾਡੀ ਮਿਹਨਤ ਕੀਤੀ ਹੋਈ ਉਹ ਜ਼ਰੂਰ ਮਿਲੂਗੀ ਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜੀ।
ਤੇ ਇਹ ਸਨ Ram Lal ਗੋਸਲ, ਪਿੰਡ ਤੋਂ ਜ਼ਿਲ੍ਹਾ ਲੁਧਿਆਣਾ, ਤੇ ਜਿਨ੍ਹਾਂ ਦੇ ਵਿੱਚ ਇੱਕ ਵੱਖਰਾ ਜਨੂੰਨ ਤੇ ਖੇਡਾਂ ਪ੍ਰਤੀ ਵੱਖਰਾ ਜਿਹਾ ਪਿਆਰ, ਇਸ਼ਕ ਕਹਿ ਸਕਦੇ ਹਾਂ ਖੇਡਾਂ ਦੇ ਪ੍ਰਤੀ, ਤੇ ਉਹ ਕੁੱਟ-ਕੁੱਟ ਕੇ ਭਰਿਆ ਹੋਇਆ। ਪਰ ਕਿਤੇ ਨਾ ਕਿਤੇ ਘਰ ਦੀ ਗਰੀਬੀ ਜਾਂ ਕਹਿ ਲਈਏ ਸਰਕਾਰਾਂ ਦਾ ਅਣਗੌਲਿਆ ਕਰਨਾ ਇੱਕ ਰਾਹ ਦਾ ਰੋੜਾ ਬਣਦਾ ਦਿਖਦੀ ਆ ਰਹੀ ਹੈ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਖਿਡਾਰੀ ਹੈ ਜਿਹੜਾ ਪੂਰੇ ਦੇਸ਼ ਦਾ ਨਾਮ ਚਮਕਾਵੇ, ਹਾਲਾਂਕਿ ਤਕਰੀਬਨ 20 ਤੋਂ 25 ਵਾਰੀ ਜਿਹੜਾ ਨੈਸ਼ਨਲ ਲੈਵਲ ਤੇ ਖੇਡ ਚੁੱਕਿਆ ਇਹ ਖਿਡਾਰੀ ਹੈ ਜਿਹੜਾ, ਇਸ ਟਾਈਮ ਹਾਲਾਤ ਨੇ ਜਿਹੜੇ ਉਹ ਤਰਸਯੋਗ ਬਣੇ ਹੋਏ ਨੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਇਹ ਖਿਡਾਰੀ ਹੈ ਜਿਹੜਾ ਬੁਲੰਦੀਆਂ ਤੇ ਪਹੁੰਚੇ ਤੇ ਇਹਦੀ ਮਿਹਨਤ ਨੂੰ ਹੈ ਜਿਹੜਾ ਬੂਰ ਪਵੇ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨਿਗਾਹ ਤੇ ਲੈ ਆਇਓ ਤੇ ਕਿ ਇਹਦੇ ਉੱਤੇ ਵੀ ਨਿਗਾਹ ਭਰੀ ਮਿਹਰ ਹੋ ਜੇ ਪ੍ਰਸ਼ਾਸਨ ਦੀ ਤੇ ਕਿਸੇ ਸਮਾਜ ਸੇਵੀ ਸੰਸਥਾ ਦੀ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ Ram Lal ਨੂੰ ਉਸਦੇ ਮੁਕਾਮ ਤੱਕ ਜ਼ਰੂਰ ਉਹ ਪਹੁੰਚੇ ਤੇ ਉਹਨੂੰ ਉਹਦੀ ਮਿਹਨਤ ਦਾ ਫਲ ਜ਼ਰੂਰ ਮਿਲੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।